ਸਤਿ ਸ੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਤੁਹਾਡਾ ਅਲਫ਼ਾਜ਼ ਚੈਨਲ ਤੇ। ਲੈ ਕੇ ਆਏ ਹਾਂ ਕਹਾਣੀ ਬੱਚੇ ਤੇ ਮੋਬਾਈਲ, ਭਾਗ ਪਹਿਲਾ, ਲੇਖਕ ਸਰਦਾਰ ਮਨਪ੍ਰੀਤ ਸਿੰਘ। ਸਟਾਫ ਰੂਮ ਦੇ ਅੰਦਰ ਬੈਠੀ ਮੈਡਮ ਕਮਲਜੀਤ ਕੌਰ ਨੂੰ ਬਾਹਰ ਖੜ੍ਹੀ ਸਿਮਰਨ, ਨੌਵੀਂ ਕਲਾਸ ਦੀ ਮੋਨੀਟਰ ਦੀ ਆਵਾਜ਼ ਸੁਣਾਈ ਦਿੱਤੀ। "May I come in, ma'am?" Yes, come in, Simran." ਸਿਮਰਨ ਆਪਣੇ ਪੈਰ ਘਸੀਟਦੀ ਹੋਈ ਅੰਦਰ ਆ ਜਾਂਦੀ ਹੈ। ਉਸ ਦਾ ਝੁਕਿਆ ਹੋਇਆ ਸਿਰ ਦੇਖ ਕਮਲਜੀਤ ਕੌਰ ਆਪਣੀ ਕੁਰਸੀ ਤੋਂ ਉੱਠਦੀ ਹੋਈ ਪੁੱਛਦੀ ਹੈ, "What happened, ਬੱਚੇ? ਇੰਨੇ ਉਦਾਸ ਕਿਉਂ ਲੱਗ ਰਹੇ ਹੋ ਤੁਸੀਂ?" ਸਿਮਰਨ ਨੇ ਆਪਣਾ ਚਿਹਰਾ ਉੱਪਰ ਚੁੱਕਿਆ ਤੇ ਇੱਕੋ ਸਾਹ ਵਿੱਚ ਬੋਲਣ ਲੱਗੀ, "ਮੈਮ, 9th class ਦੇ ਬੁਆਏਜ਼ ਫਿਰ ਤੋਂ ਕਲਾਸ ਵਿੱਚ ਬੈਡ ਲੈਂਗੁਏਜ ਯੂਜ਼ ਕਰ ਰਹੇ ਹਨ ਐਂਡ ਉਹਨਾਂ ਕੋਲ ਕੋਈ ਮਿਊਜ਼ੀਕਲ ਡਿਵਾਈਸ ਵੀ ਹੈ, ਜਿਸ ਤੋਂ ਕਿ ਉਹ ਵਾਰ-ਵਾਰ ਟਰੱਕ ਦੇ ਹਾਰਨ ਐਂਡ ਐਨੀਮਲਸ ਦੀਆਂ ਆਵਾਜ਼ਾਂ ਕੱਢ ਰਹੇ ਹਨ।" ਸਿਮਰਨ ਦੀ ਗੱਲ ਸੁਣ ਕੇ ਕਮਲਜੀਤ ਕੌਰ ਫਟਾਫਟ ਆਪਣੇ ਹੱਥ ਵਿੱਚ ਫੜੀਆਂ ਕਾਪੀਆਂ ਨੂੰ ਟੇਬਲ ਉੱਤੇ ਰੱਖਦੀ ਹੋਈ ਸਟਾਫ ਰੂਮ ਦੇ ਬਾਹਰ ਜਾਣ ਲੱਗਦੀ ਹੈ ਕਿ ਇੰਨੇ ਨੂੰ ਪੀਰੀਅਡ ਓਵਰ ਹੋਣ ਦੀ ਬੈਲ ਵੱਜ ਜਾਂਦੀ ਹੈ। ਉਹ 2 ਸੈਕਿੰਡ ਰੁਕਣ ਦੇ ਬਾਅਦ ਫਿਰ ਤੋਂ ਪਹਿਲਾਂ ਨੌਵੀਂ ਕਲਾਸ ਵਿੱਚ ਜਾਣ ਦਾ ਮਨ ਬਣਾਉਂਦੀ ਹੈ, ਲੇਕਿਨ ਇੰਨੇ ਨੂੰ ਸਟਾਫ ਰੂਮ ਵਿੱਚ ਇੱਕ ਮੇਡ ਆ ਕੇ ਬੋਲਦੀ ਹੈ, "ਮੈਡਮ ਜੀ, ਤੁਹਾਨੂੰ ਪ੍ਰਿੰਸੀਪਲ ਮੈਡਮ ਨੇ ਬੁਲਾਇਆ ਹੈ।" ਕਮਲਜੀਤ ਕੌਰ ਅਜੀਬ ਕਿਸਮ ਦੀ ਅਸਮੰਜਸ ਵਿੱਚ ਫਸ ਜਾਂਦੀ ਹੈ ਅਤੇ ਮੇਡ ਨੂੰ ਓਕੇ ਦੀਦੀ ਕਹਿ ਕੇ ਰੁਕ ਜਾਂਦੀ ਹੈ। ਸਿਮਰਨ ਵੀ ਉਸਦੇ ਕੋਲ ਹੀ ਖਲੋਤੀ ਸੀ, ਜਿਸ ਨੂੰ ਕਿ ਉਹ ਕਲਾਸ ਵਿੱਚ ਵਾਪਸ ਜਾਣ ਲਈ ਆਖਦੀ ਹੈ। ਹੁਣ ਸਟਾਫ ਰੂਮ ਵਿੱਚ ਕਮਲਜੀਤ ਕੌਰ ਇਕੱਲੀ ਸੀ ਤੇ ਇਸ ਦੁਚਿੱਤੀ ਵਿੱਚ ਫਸੀ ਹੋਈ ਸੀ ਕਿ ਉਹ ਪਹਿਲਾਂ ਨੌਵੀਂ ਕਲਾਸ ਵਿੱਚ ਜਾ ਕੇ ਬੱਚਿਆਂ ਦੀ ਤਲਾਸ਼ੀ ਲਵੇ ਜਾਂ ਫਿਰ ਪਹਿਲਾਂ ਪ੍ਰਿੰਸੀਪਲ ਮੈਮ ਦੇ ਆਰਡਰ ਨੂੰ ਫੋਲੋ ਕਰਦੀ ਹੋਈ ਉਹਨਾਂ ਨੂੰ ਮਿਲ ਕੇ ਆਵੇ। ਬੜੀ ਅਜੀਬ ਕਿਸਮ ਦੀ ਕਸ਼ਮਕਸ਼ ਸੀ, ਜਿਸ ਨੂੰ ਕਿ ਪੰਜਾਬੀ ਦੇ ਅਧਿਆਪਕ ਹਰਪਾਲ ਸਿੰਘ ਨੇ ਆ ਕੇ ਸੁਲਝਾਇਆ, ਜਿਸ ਨੇ ਕਿ ਸਟਾਫ ਰੂਮ ਵਿੱਚ ਆ ਕੇ ਜਦ ਕਮਲਜੀਤ ਕੌਰ ਨੂੰ ਸੋਚਾਂ ਵਿੱਚ ਖੁੱਭੀ ਵੇਖਿਆ ਤਾਂ ਉਹ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਬੋਲਿਆ, "ਕੀ ਹੋਇਆ ਮੈਡਮ ਜੀ? ਪੀਰੀਅਡ ਭੁੱਲ ਗਿਆ ਆਪਣਾ ਵੀ ਕਿੱਧਰ ਨੂੰ ਜਾਣਾ ਹੈ ਹੁਣ?" ਹਰਪਾਲ ਸਿੰਘ ਦੇ ਆਉਣ ਨਾਲ ਕਮਲਜੀਤ ਕੌਰ ਨੂੰ ਆਪਣੀ ਮੁਸ਼ਕਲ ਦਾ ਹੱਲ ਨਿਕਲਦਾ ਦਿਸਿਆ ਤੇ ਉਸਨੇ ਸਿਮਰਨ ਵੱਲੋਂ ਲਗਾਈ ਸ਼ਿਕਾਇਤ ਬਾਰੇ ਹਰਪਾਲ ਸਿੰਘ ਨੂੰ ਸਭ ਕੁਝ ਦੱਸ ਦਿੱਤਾ ਤੇ ਨਾਲ ਹੀ ਆਪਣੀ ਮਜਬੂਰੀ ਬਾਰੇ ਵੀ ਦੱਸਿਆ ਕਿ ਉਸ ਨੂੰ ਪ੍ਰਿੰਸੀਪਲ ਮੈਡਮ ਨੇ ਆਪਣੇ ਆਫਿਸ ਵਿੱਚ ਬੁਲਾਇਆ ਹੈ। ਹਰਪਾਲ ਸਿੰਘ ਦਾ ਇਹ ਵਾਲਾ ਪੀਰੀਅਡ ਖਾਲੀ ਸੀ, ਇਸ ਲਈ ਉਹ ਕਮਲਜੀਤ ਕੌਰ ਨੂੰ ਬੇਫਿਕਰ ਹੋ ਕੇ ਪ੍ਰਿੰਸੀਪਲ ਮੈਡਮ ਕੋਲ ਜਾਣ ਲਈ ਬੋਲਦਾ ਹੈ ਤੇ ਆਪ ਫਟਾਫਟ ਨੌਵੀਂ ਕਲਾਸ ਦੇ ਬੱਚਿਆਂ ਦੀ ਤਲਾਸ਼ੀ ਲੈਣ ਚਲਾ ਜਾਂਦਾ ਹੈ।
ਤਕਰੀਬਨ 15 ਮਿੰਟ ਬਾਅਦ ਕਮਲਜੀਤ ਕੌਰ ਜਦ ਪ੍ਰਿੰਸੀਪਲ ਨਾਲ ਮੀਟਿੰਗ ਕਰਕੇ ਆਫਿਸ ਤੋਂ ਬਾਹਰ ਨਿਕਲਣ ਲੱਗੀ ਤਾਂ ਅਚਾਨਕ ਆਫਿਸ ਦਾ ਦਰਵਾਜ਼ਾ ਖੋਲ੍ਹ ਕੇ ਰਿਸੈਪਸ਼ਨਿਸਟ ਅੰਦਰ ਆਉਣ ਦੀ ਇਜਾਜ਼ਤ ਮੰਗਦੀ ਹੈ। ਪ੍ਰਿੰਸੀਪਲ ਉਸ ਨੂੰ ਅੰਦਰ ਬੁਲਾ ਲੈਂਦੀ ਹੈ ਤੇ ਕਮਲਜੀਤ ਕੌਰ ਨੂੰ ਜਾ ਕੇ ਆਪਣਾ ਬਚਿਆ ਹੋਇਆ ਪੀਰੀਅਡ ਲੈਣ ਲਈ ਬੋਲਦੀ ਹੈ। ਕਮਲਜੀਤ ਕੌਰ ਜਦ ਬਾਹਰ ਆਈ ਤਾਂ ਉਸਨੇ ਆਫਿਸ ਦੇ ਬਾਹਰ ਹਰਪਾਲ ਸਰ ਅਤੇ 9ਵੀਂ ਕਲਾਸ ਦੇ ਜਗਰੂਪ ਸਿੰਘ ਨੂੰ ਖੜ੍ਹਾ ਵੇਖਿਆ, ਜਿਨ੍ਹਾਂ ਨੂੰ ਇਕੱਠਿਆਂ ਪ੍ਰਿੰਸੀਪਲ ਮੈਡਮ ਦੇ ਆਫਿਸ ਅੱਗੇ ਖੜ੍ਹਾ ਵੇਖ ਉਹ ਤੁਰੰਤ ਸਮਝ ਗਈ ਕਿ ਜ਼ਰੂਰ ਜਗਰੂਪ ਕੋਲੋਂ ਮੋਬਾਈਲ ਜਾਂ ਕੋਈ ਹੋਰ ਮਿਊਜ਼ੀਕਲ ਡਿਵਾਈਸ ਫੜ ਹੋਈ ਹੈ, ਜਦਕਿ ਉਹ ਅਸਲੀਅਤ ਤੋਂ ਪੂਰੀ ਤਰ੍ਹਾਂ ਬੇਖਬਰ ਸੀ ਕਿ ਜਗਰੂਪ ਨੇ ਕਿੰਨੀ ਵੱਡੀ ਕਰਤੂਤ ਕੀਤੀ ਹੈ। ਉਹ ਰੁਕ ਕੇ ਹਰਪਾਲ ਸਰ ਕੋਲੋਂ ਸਾਰੇ ਮਾਜਰੇ ਬਾਰੇ ਜਾਣਨਾ ਚਾਹੁੰਦੀ ਸੀ, ਪਰ ਆਫਿਸ ਦੇ ਬਾਹਰ ਲੱਗੇ CCTV ਕੈਮਰਿਆਂ ਦੀ ਨਜ਼ਰ ਵਿੱਚ ਆਉਣ ਦੇ ਡਰ ਨਾਲ ਉਹ ਬਿਨਾਂ ਕੁਝ ਪੁੱਛੇ ਹੀ ਆਪਣੀ ਕਲਾਸ ਲੈਣ ਚਲੀ ਜਾਂਦੀ ਹੈ। ਹਾਲਾਂਕਿ ਪੀਰੀਅਡ ਦੇ ਹੁਣ ਮਸਾਂ 10 ਮਿੰਟ ਹੀ ਬਚੇ ਸਨ, ਪਰ ਫਿਰ ਵੀ ਉਹ ਉਹਨਾਂ 10 ਮਿੰਟਾਂ ਨੂੰ ਵੀ ਖਰਾਬ ਨਹੀਂ ਸੀ ਕਰਨਾ ਚਾਹੁੰਦੀ। ਇਸ ਲਈ ਉਹ ਸਟਾਫ ਰੂਮ ਵਿੱਚੋਂ ਬੱਚਿਆਂ ਦੀਆਂ ਕਾਪੀਆਂ ਉਠਾਉਣ ਦੀ ਬਜਾਏ ਸਿੱਧਾ ਆਪਣਾ ਪੀਰੀਅਡ ਲੈਣ ਲਈ ਚਲੀ ਜਾਂਦੀ ਹੈ। 10 ਮਿੰਟ ਬਾਅਦ ਜਦ ਬੈਲ ਵੱਜੀ ਤਾਂ ਇਹ ਬੱਚਿਆਂ ਦੀ ਰਿਸੈਸ ਦਾ ਟਾਈਮ ਸੀ, ਜਿਸ ਵਿੱਚ ਹਰ ਇੱਕ ਇੰਚਾਰਜ ਅਧਿਆਪਕ ਨੂੰ ਆਪਣੀ ਕਲਾਸ ਵਿੱਚ ਰਹਿ ਕੇ ਹੀ ਲੰਚ ਕਰਨਾ ਪੈਂਦਾ ਸੀ। ਇਸ ਦੌਰਾਨ ਜਦ ਕਮਲਜੀਤ ਕੌਰ ਸਟਾਫ ਰੂਮ ਅੰਦਰ ਆਪਣਾ ਲੰਚ ਬਾਕਸ ਲੈਣ ਪਹੁੰਚੀ ਤਾਂ ਉੱਥੇ ਮੌਜੂਦ 4-5 ਅਧਿਆਪਕਾਂ ਨੇ ਅਚਾਨਕ ਉਸ ਨੂੰ ਆਣ ਘੇਰਿਆ ਤੇ ਉਹਨਾਂ ਵਿੱਚੋਂ ਇੱਕ ਨੇ ਪੁੱਛਿਆ, "ਜਗਰੂਪ ਦਾ ਕੀ ਬਣਿਆ ਕਮਲ ਮੈਡਮ?" ਇਹ ਸੁਣ ਕੇ ਕਮਲਜੀਤ ਕੌਰ ਉਹਨਾਂ ਸਾਰਿਆਂ ਦਾ ਮੂੰਹ ਵੇਖਣ ਲੱਗੀ ਤੇ ਅਣਜਾਣ ਬਣ ਕੇ ਬੋਲੀ, "ਕੀ ਕੀਤਾ ਹੈ ਜਗਰੂਪ ਨੇ? ਕਰ ਲੋ ਗੱਲ, ਪੂਰੇ ਸ਼ਹਿਰ ਵਿੱਚ ਢੋਲੀ ਨੇ ਢੋਲ ਪਿੱਟ ਦਿੱਤਾ ਤੇ ਮੈਡਮ ਹੁਣ ਆ ਕੇ ਪੁੱਛ ਰਹੇ ਨੇ ਕਿ ਛਿੰਝ ਕਿੱਥੇ ਲੱਗਣੀ ਹੈ।" ਕਮਲਜੀਤ ਕੌਰ ਦੇ ਖਲੋਤੀ ਇੱਕ ਮੈਡਮ ਬੋਲੀ, "ਸੱਚੀ ਯਾਰ, ਮੈਨੂੰ ਕੁਝ ਨਹੀਂ ਪਤਾ ਜਗਰੂਪ ਬਾਰੇ। ਮੈਂ ਤਾਂ ਉਸ ਵਕਤ ਪ੍ਰਿੰਸੀਪਲ ਮੈਡਮ ਦੇ ਆਫਿਸ ਵਿੱਚ ਸੀ ਜਦ ਹਰਪਾਲ ਸਰ ਜਗਰੂਪ ਨੂੰ ਲੈ ਕੇ ਰਿਸੈਪਸ਼ਨ ਏਰੀਆ ਵਿੱਚ ਖੜ੍ਹੇ ਦਿਖੇ ਮੈਨੂੰ। ਹਰਪਾਲ ਸਰ ਦਾ ਤਾਂ ਦਿਲੋਂ ਧੰਨਵਾਦ ਕਰ ਤੂੰ, ਜੇ ਉਹ ਨਾ ਹੁੰਦੇ ਅੱਜ ਤਾਂ ਇਸ ਵਕਤ ਪੂਰੇ ਸਕੂਲ ਵਿੱਚ ਪੁਲਿਸ ਹੀ ਪੁਲਿਸ ਹੋਣੀ ਸੀ।" "ਕੀ ਮਤਲਬ? ਕੋਈ ਦੱਸੋ ਵੀ ਹੁਣ ਕਿ ਗੱਲ ਕੀ ਹੋਈ ਹੈ?" ਕਮਲਜੀਤ ਕੌਰ ਉਤਾਵਲੀ ਹੁੰਦੀ ਹੋਈ ਪੁੱਛਦੀ ਹੈ। ਉਸ ਦੇ ਕੋਲ ਖੜ੍ਹੀਆਂ ਮੈਡਮਾਂ ਵਿੱਚੋਂ ਇੱਕ ਮੈਡਮ ਉਸ ਨੂੰ ਸਾਰੇ ਮਾਜਰੇ ਬਾਰੇ ਦੱਸਦੀ ਹੈ ਕਿ ਅੱਜ ਜਦੋਂ ਹਰਪਾਲ ਸਰ 9ਵੀਂ ਕਲਾਸ ਦੇ ਬੱਚਿਆਂ ਦੀ ਤਲਾਸ਼ੀ ਲੈਣ ਗਏ ਤਾਂ ਉਹਨਾਂ ਨੂੰ ਜਗਰੂਪ ਦੇ ਬੈਗ ਵਿੱਚੋਂ ਮੋਬਾਈਲ, ਲਾਈਟਰ ਤੇ ਇੱਕ ਪੋਸਟਰ ਮਿਲਿਆ। ਤੇ ਜਾਣਦੀ ਹੈ ਕਿ ਉਹ ਪੋਸਟਰ ਕਿਸ ਚੀਜ਼ ਦਾ ਸੀ? ਕਮਲਜੀਤ ਕੌਰ ਤੁਰੰਤ ਪੁੱਛਦੀ ਹੈ, ਕਿਸ ਚੀਜ਼ ਦਾ ਸੀ? ਔਰਤਾਂ ਦੀਆਂ ਨੰਗੀਆਂ ਤਸਵੀਰਾਂ ਵਾਲਾ ਪੋਸਟਰ ਸੀ।
ਓ ਮਾਈ ਗੌਡ, ਇਹ ਕੀ ਕੀਤਾ ਜਗਰੂਪ ਤੂੰ? ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਇੱਥੇ ਹੀ ਬਸ ਨਹੀਂ, ਜਦ ਹਰਪਾਲ ਸਰ ਉਸ ਨੂੰ ਪ੍ਰਿੰਸੀਪਲ ਮੈਡਮ ਕੋਲ ਲੈ ਕੇ ਆ ਰਹੇ ਸਨ ਤਾਂ ਉਹ ਸਰ ਦੇ ਹੱਥ ਉੱਪਰ ਦੰਦੀ ਵੱਢ ਕੇ ਉੱਪਰ ਟੈਰੇਸ ਵੱਲ ਦੌੜ ਗਿਆ ਸੀ ਤੇ ਉੱਪਰ ਜਾ ਕੇ ਉਹ ਪਾਗਲ ਨੀਚੇ ਛਾਲ ਮਾਰਨ ਲੱਗਾ ਸੀ ਕਿ ਐਨ ਉਸੇ ਸਮੇਂ ਹਰਪਾਲ ਸਰ ਨੇ ਉਸ ਨੂੰ ਬਾਹੋਂ ਫੜ ਕੇ ਪਿੱਛੇ ਖਿੱਚ ਲਿਆ ਤੇ ਸਿੱਧਾ ਪ੍ਰਿੰਸੀਪਲ ਮੈਡਮ ਕੋਲ ਲੈ ਗਏ। ਕਮਲਜੀਤ ਕੌਰ ਕੋਈ ਪ੍ਰਤੀਕਿਰਿਆ ਕਰ ਪਾਉਂਦੀ, ਇਸ ਤੋਂ ਪਹਿਲਾਂ ਹੀ ਉਸ ਨੂੰ ਪ੍ਰਿੰਸੀਪਲ ਮੈਡਮ ਦੇ ਆਫਿਸ ਵਿੱਚ ਪਹੁੰਚਣ ਦਾ ਬੁਲਾਵਾ ਆ ਜਾਂਦਾ ਹੈ। ਕਮਲਜੀਤ ਕੌਰ ਜਦ ਪ੍ਰਿੰਸੀਪਲ ਦੇ ਦਫ਼ਤਰ ਅੰਦਰ ਵੜੀ ਤਾਂ ਉੱਥੇ ਉਸ ਨੂੰ ਇੱਕ ਵੱਖਰਾ ਹਜੂਮ ਲੱਗਾ ਵਿਖਿਆ, ਜਿਸ ਵਿੱਚ ਪ੍ਰਿੰਸੀਪਲ, ਹਰਪਾਲ ਸਰ, ਜਗਰੂਪ ਅਤੇ ਉਸ ਦੀ ਮਾਂ ਮੌਜੂਦ ਸੀ। ਜਗਰੂਪ ਦੀ ਕਲਾਸ ਇੰਚਾਰਜ ਨੂੰ ਵੇਖ ਹਰਵਿੰਦਰ ਕੌਰ, ਜਗਰੂਪ ਦੀ ਮਾਂ, ਉਸ ਵੱਲ ਇਸ਼ਾਰਾ ਕਰਕੇ ਬੋਲਦੀ ਹੈ, ਤੁਸੀਂ ਜਗਰੂਪ ਦੀ ਇੰਚਾਰਜ ਨੂੰ ਹੀ ਪੁੱਛ ਲਓ ਕਿ ਜਗਰੂਪ ਕਦੇ ਵੀ ਐਸੀ ਹਰਕਤ ਨਹੀਂ ਕਰ ਸਕਦਾ। ਹਾਂਜੀ ਮੈਡਮ, ਤੁਸੀਂ ਪ੍ਰਿੰਸੀਪਲ ਸਾਹਿਬਾ ਨੂੰ ਦੱਸੋ ਕਿ ਜਗਰੂਪ ਕਿੰਨਾ ਸਮਝਦਾਰ ਅਤੇ ਲਾਇਕ ਬੱਚਾ ਹੈ। ਆਪਣੇ ਉੱਤੇ ਗੱਲ ਆਉਣ 'ਤੇ ਕਮਲਜੀਤ ਕੌਰ ਇੱਕਦਮ ਘਾਬਰ ਜਾਂਦੀ ਹੈ, ਜਿਸ ਕਾਰਨ ਉਸ ਕੋਲੋਂ ਕੋਈ ਵੀ ਜਵਾਬ ਨਹੀਂ ਦੇ ਹੁੰਦਾ। ਜਦਕਿ ਇੰਨੇ ਨੂੰ ਪ੍ਰਿੰਸੀਪਲ ਇੱਕ ਫਾਈਲ ਵਿੱਚੋਂ ਕੁਝ ਪੇਪਰ ਕੱਢ ਕੇ ਬੋਲਦੀ ਹੈ, ਤੁਸੀਂ ਇਹਨਾਂ ਨੂੰ ਛੱਡੋ ਤੇ ਇੱਧਰ ਵੇਖੋ ਆਪਣੇ ਬੱਚੇ ਦੀਆਂ ਕੰਪਲੇਂਟਸ ਦੀ ਲਿਸਟ। ਇਹ ਵੇਖੋ, ਇਸ ਨੂੰ ਸਾਇੰਸ ਪੜ੍ਹਾਉਣ ਵਾਲੇ ਟੀਚਰ ਦੀ ਕੰਪਲੇਂਟ, ਜਿਸ ਵਿੱਚ ਜਗਰੂਪ ਵੱਲੋਂ ਡਿਊਰਿੰਗ ਦਾ ਪੀਰੀਅਡ ਪਟਾਕੇ ਚਲਾਉਣ ਦੀ ਸ਼ਿਕਾਇਤ ਕੀਤੀ ਗਈ ਹੈ ਤੇ ਜਗਰੂਪ ਦੇ ਪੀਰੀਓਡਿਕ ਟੈਸਟ ਵਿੱਚ ਚੀਟਿੰਗ ਕਰਨ ਦੀ ਕੰਪਲੇਂਟ ਵਿਦ ਸਲਿੱਪ, ਜਿਸ ਤੋਂ ਇਹ ਚੀਟਿੰਗ ਕਰ ਰਿਹਾ ਸੀ। ਸਿਰਫ ਇਹੀ ਨਹੀਂ, ਇਸ ਦੇ ਬੱਸ ਡਰਾਈਵਰ ਵੱਲੋਂ ਵੀ ਸਾਨੂੰ ਲਗਾਤਾਰ ਇਸ ਦੀਆਂ ਕੰਪਲੇਂਟਸ ਮਿਲਦੀਆਂ ਨੇ ਕਿ ਇਹ ਬੱਸ ਵਿੱਚ ਛੋਟੇ ਬੱਚਿਆਂ ਨੂੰ ਮਾਰਦਾ ਹੈ ਅਤੇ ਗਾਲਾਂ ਕੱਢਦਾ ਹੈ। ਐਂਡ ਅੱਜ ਤਾਂ ਇਸ ਨੇ ਹੱਦ ਹੀ ਕਰ ਦਿੱਤੀ। ਮੈਨੂੰ ਤਾਂ ਇਹ ਦੇਖ ਕੇ ਹੈਰਾਨੀ ਹੋ ਰਹੀ ਹੈ ਕਿ ਤੁਸੀਂ ਇਸ ਦੀ ਗਲਤੀ ਨੂੰ ਸਵੀਕਾਰ ਕਰਨ ਦੀ ਬਜਾਏ ਉਲਟਾ ਇਸ ਨੂੰ ਡਿਫੈਂਡ ਕਰ ਰਹੇ ਹੋ। I am extremely sorry ma'am, cannot tolerate such type of activities in my school. So ਅਸੀਂ ਤੁਹਾਡੇ ਬੱਚੇ ਨੂੰ ਟੈਂਪਰੇਰੀ ਆਪਣੇ ਸਕੂਲ ਤੋਂ ਸਸਪੈਂਡ ਕਰ ਰਹੇ ਹਾਂ ਤੇ ਕਿਉਂਕਿ ਇਸ ਦੀ 10th class ਦੀ ਰਜਿਸਟ੍ਰੇਸ਼ਨ ਭੇਜੀ ਜਾ ਚੁੱਕੀ ਹੈ, ਇਸ ਲਈ ਇਹ ਸਕੂਲ ਵਿੱਚ ਸਿਰਫ ਆਪਣੇ ਐਗਜ਼ਾਮ ਦੇਣ ਹੀ ਆ ਸਕਦਾ ਹੈ। ਹਰਵਿੰਦਰ ਕੌਰ ਪ੍ਰਿੰਸੀਪਲ ਦੇ ਇਸ ਫੈਸਲੇ ਦਾ ਵਿਰੋਧ ਕਰਦੀ ਬੋਲਦੀ ਹੈ, ਤੁਸੀਂ ਕੀ ਸਸਪੈਂਡ ਕਰਨਾ ਇਸ ਨੂੰ? ਮੈਂ ਖੁਦ ਹੀ ਤੁਹਾਡੇ ਇਸ ਸਕੂਲ ਤੋਂ ਆਪਣੇ ਬੱਚੇ ਨੂੰ ਹਟਾਉਂਦੀ ਹਾਂ। ਬੜਾ ਨਾਮ ਸੁਣਿਆ ਸੀ ਇਸ ਸਕੂਲ ਦਾ ਕਿ ਇੱਥੇ ਬਾਕੀ ਸਕੂਲਾਂ ਨਾਲੋਂ ਬਿਹਤਰ ਪੜ੍ਹਾਈ ਕਰਵਾਈ ਜਾਂਦੀ ਹੈ, ਪਰ ਇੱਥੇ ਤਾਂ ਉਲਟਾ ਕੰਮ ਚੱਲਦਾ ਹੈ, ਨਿਆਣਿਆਂ ਨੂੰ ਹੋਰ ਜ਼ਿਆਦਾ ਵਿਗਾੜਨ ਅਤੇ ਨਲਾਇਕ ਬਣਾਉਣ ਦਾ। ਆਓ ਚੱਲੀਏ ਪੁੱਤ, ਇੱਥੇ ਨਹੀਂ ਕਿਸੇ ਨੇ ਸਾਡੀ ਗੱਲ ਸੁਣਨੀ। ਇੱਕਦਮ ਜਗਰੂਪ ਵੱਲ ਇਸ਼ਾਰਾ ਕਰਦੀ ਹਰਵਿੰਦਰ ਕੌਰ ਬੋਲੀ। ਇੰਨੇ ਨੂੰ ਕਾਫੀ ਚਿਰ ਤੋਂ ਚੁੱਪ ਖਲੋਤੀ ਕਮਲਜੀਤ ਕੌਰ ਜਗਰੂਪ ਦੀ ਮਾਂ ਹਰਵਿੰਦਰ ਕੌਰ ਦੇ ਕੋਲ ਆ ਕੇ ਆਖਦੀ ਹੈ, ਤੁਸੀਂ ਇਸ ਤਰ੍ਹਾਂ ਆਪਣੇ ਬੱਚੇ ਦੀਆਂ ਗਲਤੀਆਂ ਉੱਪਰ ਪਰਦਾ ਪਾ ਕੇ ਉਸ ਨੂੰ ਹੋਰ ਜ਼ਿਆਦਾ ਵਿਗਾੜਨ ਦਾ ਕੰਮ ਕਰ ਰਹੇ ਹੋ, ਜਿਸ ਦਾ ਕਿ ਭਵਿੱਖ ਵਿੱਚ ਤੁਹਾਨੂੰ ਬਹੁਤ ਵੱਡਾ ਖਮਿਆਜਾ ਭੁਗਤਣਾ ਪਵੇਗਾ। ਸੋ ਬਿਹਤਰ ਇਹੀ ਹੈ ਕਿ ਆਪਣੇ ਬੱਚੇ ਨੂੰ ਉਸ ਦੀ ਗਲਤੀ ਸਵੀਕਾਰ ਕਰਨੀ ਸਿਖਾਓ, ਤਾਂ ਕਿ ਅੱਗੇ ਚੱਲ ਕੇ ਉਹ ਇਸ ਤਰ੍ਹਾਂ ਦੀ ਗਲਤੀ ਨੂੰ ਦੁਬਾਰਾ ਨਾ ਦੁਹਰਾ ਸਕੇ। ਕਮਲਜੀਤ ਕੌਰ ਨੇ ਇਹ ਸਭ ਗੱਲਾਂ ਜਗਰੂਪ ਦੇ ਚੰਗੇ ਭਵਿੱਖ ਲਈ ਹੀ ਕੀਤੀਆਂ ਸਨ, ਮਗਰ ਫਿਰ ਵੀ ਹਰਵਿੰਦਰ ਕੌਰ ਉਸ ਦੀਆਂ ਗੱਲਾਂ ਦਾ ਗਲਤ ਮਤਲਬ ਕੱਢਦੀ ਹੋਈ ਉਲਟਾ ਉਸ ਨਾਲ ਹੀ ਬਹਿਸ ਕਰਨ ਲੱਗੀ ਕਿ ਉਹ ਤੇ ਪ੍ਰਿੰਸੀਪਲ ਜਾਣਬੁੱਝ ਕੇ ਜਗਰੂਪ ਨੂੰ ਕਸੂਰਵਾਰ ਠਹਿਰਾ ਰਹੇ ਹਨ, ਜਦਕਿ ਉਸ ਦਾ ਬੇਟਾ ਬਿਲਕੁਲ ਬੇਕਸੂਰ ਹੈ। ਪਰ ਕਮਲਜੀਤ ਕੌਰ ਦੀ ਸ਼ਰਾਫਤ ਦੇਖੋ ਕਿ ਆਪਣੀ ਵਿੱਦਿਅਕ ਯੋਗਤਾ ਉੱਪਰ ਉਂਗਲੀਆਂ ਉੱਠਣ ਦੇ ਬਾਵਜੂਦ ਵੀ ਉਸ ਨੇ ਹਰਵਿੰਦਰ ਕੌਰ ਨੂੰ ਕੋਈ ਮੋੜਵਾਂ ਜਵਾਬ ਨਹੀਂ ਦਿੱਤਾ ਤੇ ਚੁੱਪਚਾਪ ਉਸ ਦੀਆਂ ਕੜਵਾਹਟ ਭਰੀਆਂ ਗੱਲਾਂ ਨੂੰ ਬਰਦਾਸ਼ਤ ਕਰਦੀ ਰਹੀ। ਖੈਰ, ਜਦ ਪ੍ਰਿੰਸੀਪਲ ਨੇ ਆਪਣੀਆਂ ਅੱਖਾਂ ਸਾਹਮਣੇ ਆਪਣੇ ਸਕੂਲ ਦੀ ਸਭ ਤੋਂ ਵਧੀਆ ਅਧਿਆਪਕ ਨੂੰ ਬੇਇੱਜ਼ਤ ਹੁੰਦੇ ਵੇਖਿਆ ਤਾਂ ਉਸ ਕੋਲੋਂ ਇਹ ਸਭ ਬਰਦਾਸ਼ਤ ਨਹੀਂ ਹੋਇਆ ਤੇ ਉਸਨੇ ਜਗਰੂਪ ਦਾ ਸਸਪੈਂਸ਼ਨ ਲੈਟਰ ਉਸਦੀ ਮਾਂ ਨੂੰ ਪਕੜਾ ਦਿੱਤਾ। ਹਰਵਿੰਦਰ ਕੌਰ ਅੱਗੋਂ ਉਸ ਸਸਪੈਂਸ਼ਨ ਲੈਟਰ ਨੂੰ ਪਾੜਦੀ ਹੋਈ ਬੋਲੀ, ਸਾਨੂੰ ਨਹੀਂ ਲੋੜ ਇਸ ਲੈਟਰ ਦੀ। ਮੇਰਾ ਵੀਰਾ ਮੇਰੇ ਪੁੱਤ ਦੀ ਐਡਮਿਸ਼ਨ ਬਿਨਾਂ ਕਿਸੇ ਕਾਗਜ਼ ਦੇ ਹੀ ਹੋਰ ਕਿਸੇ ਵਧੀਆ ਸਕੂਲ ਵਿੱਚ ਕਰਵਾ ਦੇਵੇਗਾ। ਇੰਨਾ ਆਖ ਉਹ ਜਗਰੂਪ ਦੀ ਬਾਂਹ ਫੜ ਕੇ ਪ੍ਰਿੰਸੀਪਲ ਦੇ ਕਮਰੇ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਉਹਨਾਂ ਦੋਨਾਂ ਦੇ ਬਾਹਰ ਜਾਣ ਦੇ ਬਾਅਦ ਪ੍ਰਿੰਸੀਪਲ ਆਪਣੇ ਮੱਥੇ ਉੱਪਰ ਹੱਥ ਰੱਖ ਕੇ ਬੋਲੀ, ਤੌਬਾ ਤੌਬਾ, ਕਿੰਨੀ ਇਰੀਟੇਟਿੰਗ ਸੀ ਇਹ ਲੇਡੀ, ਆਪਣੇ ਬੱਚੇ ਦੀ ਗਲਤੀ ਹੀ ਨਹੀਂ ਦਿਖਦੀ ਇਹਨੂੰ। ਚਲੋ ਜਾਨ ਛੁੱਟੀ। You too go me now and listen Kamaljit. Yes ma'am, Kamaljit Kaur ਜਵਾਬ ਦਿੰਦਿਆਂ ਬੋਲੀ। ਅਗਰ ਇਸ ਲੇਡੀ ਦੀ ਦੁਬਾਰਾ ਤੁਹਾਨੂੰ ਕੋਈ ਕਾਲ ਆਉਂਦੀ ਹੈ ਤਾਂ ਰਿਸੀਵ ਕਰਨ ਦੀ ਕੋਈ ਜ਼ਰੂਰਤ ਨਹੀਂ। ਜਦ ਬਿਨਾਂ ਟੀਸੀ ਦੇ ਦੂਸਰੇ ਕਿਸੇ ਸਕੂਲ ਵਿੱਚ ਐਡਮਿਸ਼ਨ ਲੈਣ ਵਿੱਚ ਮੁਸ਼ਕਲ ਹੋਈ ਤਾਂ ਦੇਖਣਾ ਕਿਵੇਂ ਭੱਜੀ ਭੱਜੀ ਮੇਰੇ ਕੋਲ ਹੀ ਵਾਪਸ ਆਵੇਗੀ। Okay ma'am. ਇੰਨਾ ਆਖ ਦੋਨੋਂ ਅਧਿਆਪਕ ਪ੍ਰਿੰਸੀਪਲ ਦੇ ਦਫ਼ਤਰ ਵਿੱਚੋਂ ਬਾਹਰ ਨਿਕਲ ਜਾਂਦੇ ਹਨ।
ਗੱਡੀ ਵਿੱਚ ਘਰ ਨੂੰ ਜਾਂਦੇ ਸਮੇਂ ਹਰਵਿੰਦਰ ਕੌਰ ਜਗਰੂਪ ਨੂੰ ਪਤਿਆਉਂਦੀ ਜਾਂਦੀ ਹੈ ਕਿ ਉਹ ਆਪਣੇ ਬੇਟੇ ਨੂੰ ਸ਼ਹਿਰ ਦੇ ਕਿਸੇ ਹੋਰ ਵਧੀਆ ਸਕੂਲ 'ਚ ਪੜ੍ਹਾਵੇਗੀ, ਜਦਕਿ ਜਗਰੂਪ ਮਨ ਹੀ ਮਨ ਵਿੱਚ ਸਕੂਲ ਅਤੇ ਪੜ੍ਹਾਈ ਤੋਂ ਜਾਨ ਛੁੱਟਣ ਦੀਆਂ ਖੁਸ਼ੀਆਂ ਮਨਾ ਰਿਹਾ ਹੁੰਦਾ ਹੈ। ਅਸਲ ਵਿੱਚ ਜਗਰੂਪ ਦਾ ਜਨਮ ਉਸਦੇ ਮਾਂ-ਬਾਪ ਦੇ ਵਿਆਹ ਤੋਂ ਤਕਰੀਬਨ 8 ਸਾਲ ਬਾਅਦ ਕਾਫੀ ਅਬਨੋਰਮਲ ਹਾਲਤ ਵਿੱਚ ਹੋਇਆ ਸੀ ਤੇ ਡਾਕਟਰ ਨੇ ਉਸਦੇ ਜਨਮ ਤੋਂ ਹੀ ਉਸਦੇ ਮਾਂ-ਬਾਪ ਨੂੰ ਉਸਦਾ ਖਾਸ ਤੌਰ 'ਤੇ ਖਿਆਲ ਰੱਖਣ ਦੀ ਹਦਾਇਤ ਦਿੱਤੀ ਸੀ, ਜਿਸ ਕਾਰਨ ਉਸਦੇ ਮਾਂ-ਬਾਪ ਤੇ ਖਾਸ ਕਰ ਉਸਦੀ ਮਾਂ ਹਰਵਿੰਦਰ ਕੌਰ ਨੇ ਉਸ ਨੂੰ ਬਚਪਨ ਤੋਂ ਹੀ ਬਹੁਤ ਲਾਡਾਂ ਨਾਲ ਪਾਲਿਆ ਸੀ। ਸ਼ਾਇਦ ਤਦ ਹੀ ਉਸ ਨੂੰ ਆਪਣੇ ਬੇਟੇ ਦੀ ਇੰਨੀ ਵੱਡੀ ਕਰਤੂਤ ਵੀ ਮਹਿਜ਼ ਇੱਕ ਛੋਟੇ ਬੱਚਿਆਂ ਦੀ ਸ਼ਰਾਰਤ ਦੀ ਤਰ੍ਹਾਂ ਲੱਗੀ, ਜਿਸ ਦਾ ਕਿ ਉਸਨੇ ਜਗਰੂਪ ਕੋਲੋਂ ਕੋਈ ਜਵਾਬ ਤੱਕ ਵੀ ਨਹੀਂ ਮੰਗਿਆ ਕਿ ਉਸਦੇ ਸਕੂਲ ਬੈਗ ਵਿੱਚ ਉਹ ਅਸ਼ਲੀਲ ਤਸਵੀਰਾਂ ਵਾਲਾ ਪੋਸਟਰ ਕਿਵੇਂ ਆਇਆ। ਜਗਰੂਪ ਦਾ ਪਿਤਾ ਅਵਤਾਰ ਸਿੰਘ ਜਗਰੂਪ ਦੇ ਜਨਮ ਤੋਂ 1 ਸਾਲ ਮਗਰੋਂ ਹੀ ਇਟਲੀ ਚਲਾ ਗਿਆ ਸੀ, ਜਿੱਥੋਂ ਕਿ ਕੱਚੇ ਤੌਰ 'ਤੇ ਵਾਪਸ ਮੁੜਨਾ ਸਾਰੀ ਕੀਤੀ ਕਰਾਈ ਮਿਹਨਤ 'ਤੇ ਪਾਣੀ ਫੇਰਨ ਦੀ ਤਰ੍ਹਾਂ ਸੀ। ਉੱਤੋਂ ਉਸਨੇ ਜਲਦੀ ਪੱਕਾ ਹੋ ਕੇ ਪਿੰਡ ਵਾਪਸ ਜਾਣ ਦੀ ਉਮੀਦ ਵਿੱਚ ਇਟਲੀ ਤੋਂ ਪੁਰਤਗਾਲ ਜਾਣ ਦਾ ਫੈਸਲਾ ਲੈ ਲਿਆ, ਜਿਸ ਕਾਰਨ ਉਸਨੂੰ ਕਿਸੇ ਯੂਰਪੀ ਮੁਲਕ ਦੀ ਨਾਗਰਿਕਤਾ ਲੈਣ ਲਈ 6 ਸਾਲ ਹੋਰ ਇੰਤਜ਼ਾਰ ਕਰਨਾ ਪਿਆ। ਇੰਜ ਉਸਨੇ ਪੂਰੇ 14 ਸਾਲ ਆਪਣੇ ਘਰ ਦਾ ਮੂੰਹ ਨਹੀਂ ਸੀ ਵੇਖਿਆ, ਜਿਨ੍ਹਾਂ ਵਿੱਚੋਂ 8 ਸਾਲ ਉਹ ਇਟਲੀ ਵਿੱਚ ਰਿਹਾ, ਜਦਕਿ 6 ਸਾਲ ਉਸਨੇ ਪੁਰਤਗਾਲ ਰਹਿ ਕੇ ਗੁਜ਼ਾਰੇ ਸਨ। ਖੈਰ, ਉਸਨੂੰ ਆਪਣੇ ਇਸ ਸਬਰ ਅਤੇ ਮੁਸ਼ੱਕਤ ਦਾ ਅਖੀਰ ਵਿੱਚ ਫਲ ਵੀ ਮਿਲਿਆ ਤੇ ਆਖਰਕਾਰ ਉਸਨੂੰ ਪੁਰਤਗਾਲ ਦੀ ਨਾਗਰਿਕਤਾ ਮਿਲ ਹੀ ਗਈ ਸੀ। ਅਵਤਾਰ ਸਿੰਘ ਨੇ ਜਦ ਇਹ ਖੁਸ਼ਖਬਰੀ ਆਪਣੀ ਘਰਵਾਲੀ ਨੂੰ ਦਿੱਤੀ ਤਾਂ ਹਰਵਿੰਦਰ ਕੌਰ ਦੀ ਖੁਸ਼ੀ ਦਾ ਮਾਨੋ ਕੋਈ ਟਿਕਾਣਾ ਨਹੀਂ ਸੀ ਰਿਹਾ। ਉਸਨੇ ਵੀ ਪੂਰੇ 14 ਸਾਲਾਂ ਬਾਅਦ ਆਪਣੇ ਸਿਰ ਦੇ ਸਾਈਂ ਦੇ ਦਰਸ਼ਨ ਕਰਨੇ ਸਨ, ਉਸਦੇ ਸੀਨੇ ਲੱਗਣਾ ਸੀ। ਜਗਰੂਪ ਦੀ ਸਕੂਲ ਵਾਲੀ ਹਰਕਤ 'ਤੇ ਪਰਦਾ ਕੱਜਦੀ ਹਰਵਿੰਦਰ ਕੌਰ ਨੇ ਆਪਣੇ ਬੇਟੇ ਦੀ ਕਰਤੂਤ ਬਾਰੇ ਅਵਤਾਰ ਸਿੰਘ ਨੂੰ ਕੁਝ ਵੀ ਨਹੀਂ ਸੀ ਦੱਸਿਆ, ਸਗੋਂ ਇੰਨਾ ਆਖ ਗੱਲ ਮੁਕਾਉਣ ਦੀ ਕੀਤੀ ਕਿ ਉਹ ਜਗਰੂਪ ਦਾ ਸਕੂਲ ਬਦਲਾ ਰਹੀ ਹੈ। ਜਦਕਿ ਅਵਤਾਰ ਸਿੰਘ ਨੇ ਅੱਗੋਂ ਇਸ ਦਾ ਕਾਰਨ ਪੁੱਛਿਆ ਤਾਂ ਹਰਵਿੰਦਰ ਕੌਰ ਨੇ ਉਸ ਅੱਗੇ ਸਕੂਲ ਦੀਆਂ ਬੁਰਾਈਆਂ ਗਿਣਾਉਂਦਿਆਂ ਉੱਥੇ ਪੜ੍ਹ ਕੇ ਜਗਰੂਪ ਦੇ ਵਿਗੜਨ ਦਾ ਡਰ ਜ਼ਾਹਿਰ ਕੀਤਾ, ਜਿਸ ਨਾਲ ਕਿ ਅਵਤਾਰ ਸਿੰਘ ਨੇ ਤੁਰੰਤ ਉਸ ਦੀ ਗੱਲ ਮੰਨ ਲਈ ਤੇ ਜਗਰੂਪ ਦੀ ਨਵੇਂ ਸਕੂਲ ਵਿੱਚ ਐਡਮਿਸ਼ਨ ਲਈ ਪੈਸੇ ਭੇਜ ਦਿੱਤੇ। ਹਾਲਾਂਕਿ ਜਗਰੂਪ ਦਾ ਦੁਬਾਰਾ ਕਿਸੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਦਾ ਹਰਗਿਜ਼ ਮਨ ਨਹੀਂ ਸੀ ਤੇ ਪ੍ਰਾਈਵੇਟ ਸਕੂਲ ਦੀ ਬਜਾਏ ਉਹ ਕਿਸੇ ਸਰਕਾਰੀ ਸਕੂਲ ਵਿੱਚ ਪੜ੍ਹਨਾ ਚਾਹੁੰਦਾ ਸੀ, ਜਿੱਥੇ ਕਿ ਉਸਨੂੰ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਜ਼ਿਆਦਾ ਪੜ੍ਹਾਈ ਨਹੀਂ ਸੀ ਕਰਨੀ ਪੈਣੀ। ਪਰ ਉਸ ਦੀਆਂ ਆਦਤਾਂ ਵਿਗਾੜਨ ਵਾਲੀ ਉਸਦੀ ਮਾਂ ਹਰਵਿੰਦਰ ਕੌਰ ਨੇ ਇਸ ਵਾਰ ਉਸਦੀ ਪੇਸ਼ ਨਹੀਂ ਸੀ ਜਾਣ ਦਿੱਤੀ।
ਤੇ ਉਸਦੇ ਲੱਖ ਅੜੀ ਕਰਨ ਤੇ ਵੀ ਉਸਦੀ ਐਡਮਿਸ਼ਨ ਦੁਬਾਰਾ ਕਿਸੇ ਪ੍ਰਾਈਵੇਟ ਸਕੂਲ ਵਿੱਚ ਹੀ ਕਰਵਾ ਦਿੱਤੀ। ਪਹਿਲੇ ਸਕੂਲ ਵੱਲੋਂ ਰਜਿਸਟ੍ਰੇਸ਼ਨ ਭੇਜੀ ਹੋਣ ਕਾਰਨ ਜਗਰੂਪ ਦਾ ਦੂਸਰੇ ਸਕੂਲ ਵਿੱਚ ਐਡਮਿਸ਼ਨ ਹੋਣਾ ਲਗਭਗ ਅਸੰਭਵ ਸੀ, ਪਰ ਫਿਰ ਵੀ ਹਰਵਿੰਦਰ ਕੌਰ ਨੇ ਆਪਣੇ ਭਰਾ ਦੀ ਮਦਦ ਨਾਲ ਇਸ ਅਸੰਭਵ ਕੰਮ ਨੂੰ ਵੀ ਸੰਭਵ ਕਰ ਵਿਖਾਇਆ ਤੇ ਬਿਨਾਂ ਉਸਦੇ ਪੁਰਾਣੇ ਸਕੂਲ ਵਿੱਚ ਫੇਰੀ ਮਾਰਿਆਂ ਜਗਰੂਪ ਦੀ ਐਡਮਿਸ਼ਨ ਨਵੇਂ ਸਕੂਲ ਵਿੱਚ ਕਰਵਾ ਦਿੱਤੀ। ਨਵੇਂ ਸਕੂਲ ਦੇ ਕਾਇਦੇ ਕਾਨੂੰਨ ਪਿਛਲੇ ਸਕੂਲ ਨਾਲੋਂ ਕਾਫੀ ਜ਼ਿਆਦਾ ਸਖਤ ਸਨ, ਜਿਸ ਕਾਰਨ ਜਗਰੂਪ ਨੂੰ ਆਪਣੀਆਂ ਟੇਢੀਆਂ ਕਰਤੂਤਾਂ ਕਰਨ ਲਈ ਹੁਣ ਬਿਲਕੁਲ ਵੀ ਆਜ਼ਾਦੀ ਨਹੀਂ ਸੀ ਮਿਲਦੀ। ਉੱਤੋਂ ਪੁਰਾਣੇ ਸਕੂਲ ਦੇ ਮੁਕਾਬਲੇ ਇਸ ਸਕੂਲ ਦੀ ਹਰ ਇੱਕ ਕਲਾਸ ਵਿੱਚ CCTV ਕੈਮਰੇ ਵੀ ਲੱਗੇ ਹੋਏ ਸਨ। ਸੋ ਕੁੱਲ ਮਿਲਾ ਕੇ ਉਹ ਇਹ ਕੈਦਖਾਨੇ ਵਿੱਚ ਫਸ ਚੁੱਕਾ ਸੀ, ਜਿੱਥੋਂ ਕਿ ਹੁਣ ਕੋਈ ਕਰਿਸ਼ਮਾ ਹੀ ਉਸ ਨੂੰ ਬਾਹਰ ਕੱਢ ਸਕਦਾ ਸੀ। ਜਗਰੂਪ ਦੀ ਜਦ ਪਰਫਾਰਮੈਂਸ ਰਿਪੋਰਟ ਖਰਾਬ ਆਈ ਤਾਂ ਉਸਦੀ ਮਾਂ ਨੇ ਉਸ ਨੂੰ ਗੇਮ ਖੇਡਣ ਲਈ ਮੋਬਾਇਲ ਦੇਣਾ ਵੀ ਬੰਦ ਕਰ ਦਿੱਤਾ ਤੇ ਉਸ ਨੂੰ ਸਕੂਲ ਸਮੇਂ ਦੇ ਤੁਰੰਤ ਬਾਅਦ ਟਿਊਸ਼ਨ ਪੜ੍ਹਨ ਲਗਾ ਦਿੱਤਾ, ਜਿਸ ਨਾਲ ਕਿ ਜਿਵੇਂ ਕਿਵੇਂ ਉਸਨੇ ਆਪਣੀ 9ਵੀਂ ਕਲਾਸ ਪਾਸ ਕਰ ਲਈ ਤੇ ਸਕੂਲੀ ਜ਼ਿੰਦਗੀ ਦੀ ਸਭ ਤੋਂ ਮੁਸ਼ਕਲ ਕਲਾਸ ਯਾਨੀ ਕਿ 10ਵੀਂ ਵਿੱਚ ਪਹੁੰਚ ਗਿਆ। ਫਿਰ ਇੱਕ ਐਸੀ ਅਜੀਬ ਘਟਨਾ ਵਾਪਰੀ ਜਿਸ ਨਾਲ ਕਿ ਜਗਰੂਪ ਸਮੇਤ ਦੁਨੀਆ ਭਰ ਦੇ ਤਮਾਮ ਪੜ੍ਹਾਈ ਤੋਂ ਨਫ਼ਰਤ ਕਰਨ ਵਾਲੇ ਵਿਦਿਆਰਥੀਆਂ ਨੂੰ ਪੜ੍ਹਾਈ ਨਾ ਕਰਨ ਦਾ ਬਹੁਤ ਵਧੀਆ ਬਹਾਨਾ ਮਿਲ ਗਿਆ। ਚੀਨ ਦੇ ਵੁਹਾਨ ਸ਼ਹਿਰ ਤੋਂ ਇੱਕ ਕਰੋਨਾ ਵਾਇਰਸ ਨਾਮ ਦੀ ਬਿਮਾਰੀ ਨੇ ਬੜੀ ਤੇਜ਼ੀ ਨਾਲ ਦੁਨੀਆ ਦੇ ਲਗਭਗ ਹਰ ਇੱਕ ਵੱਡੇ ਛੋਟੇ ਮੁਲਕ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਇੰਡੀਆ ਵਿੱਚ ਇਸ ਬਿਮਾਰੀ ਦੀ ਆਮਦ ਮਾਰਚ ਮਹੀਨੇ ਵਿੱਚ ਹੋਈ, ਜਿਸ ਕਾਰਨ ਪੂਰੇ ਮੁਲਕ ਵਿੱਚ ਪਹਿਲਾਂ 24 ਘੰਟੇ ਦਾ ਜਨਤਾ ਕਰਫਿਊ ਲਗਾਇਆ ਗਿਆ, ਜਿਸ ਨੂੰ ਕਿ ਅਗਲੇ ਦਿਨ ਫਿਰ ਤੋਂ ਵਧਾ ਕੇ 2 ਮਹੀਨੇ ਤੇ ਤਕਰੀਬਨ 6 ਦਿਨ ਕਰ ਦਿੱਤਾ ਗਿਆ। ਅਚਾਨਕ ਮੁਲਕ ਦੇ ਬੰਦ ਹੋਣ ਨਾਲ ਜਿੱਥੇ ਲੋਕਾਂ ਦੇ ਕਾਰੋਬਾਰਾਂ ਵਿੱਚ ਘਾਟਾ ਅਤੇ ਨੌਕਰੀ ਕਰਨ ਵਾਲਿਆਂ ਨੂੰ ਆਰਥਿਕ ਤੌਰ 'ਤੇ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਜਗਰੂਪ ਵਰਗੇ ਨਿਹਾਇਤੀ ਨਲਾਇਕ ਅਤੇ ਪੜ੍ਹਾਈ ਤੋਂ ਨਫ਼ਰਤ ਕਰਨ ਵਾਲੇ ਬੱਚਿਆਂ ਲਈ ਇਹ ਇੱਕ ਸੁਨਹਿਰੀ ਦੌਰ ਦੀ ਤਰ੍ਹਾਂ ਸੀ, ਜਿਸ ਵਿੱਚ ਨਾ ਸਿਰਫ ਉਹਨਾਂ ਦੀ ਜਿੰਦ ਸਕੂਲ ਜਾਣ ਜਿਹੇ ਅਜ਼ਾਬ ਤੋਂ ਛੁੱਟ ਚੁੱਕੀ ਸੀ, ਬਲਕਿ ਆਨਲਾਈਨ ਪੜ੍ਹਾਈ ਦੇ ਬਹਾਨੇ ਮਾਂ-ਬਾਪ ਨੂੰ ਮਜਬੂਰਨ ਉਹਨਾਂ ਨੂੰ ਆਪਣੇ ਸਮਾਰਟਫੋਨ ਵੀ ਦੇਣੇ ਪੈਂਦੇ ਸਨ, ਜਿਸ ਨਾਲ ਕਿ ਪੜ੍ਹਾਈ ਦੇ ਬਹਾਨੇ ਬੱਚਿਆਂ ਦਾ ਆਪਣੀ ਉਮਰ ਅਤੇ ਅਕਲ ਤੋਂ ਪਰੇ ਵਸਦੀ ਦੁਨੀਆ ਨੂੰ ਜਾਣਨ ਦਾ ਸਫ਼ਰ ਸ਼ੁਰੂ ਹੋ ਗਿਆ ਸੀ। ਇਹ ਸੀ ਜੀ ਕਹਾਣੀ ਦਾ ਭਾਗ ਪਹਿਲਾ। ਕਹਾਣੀ ਦਾ ਭਾਗ ਦੂਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।